ਹੁਣ ਤੋਂ ਸੱਠ ਘੰਟੇ ਪਹਿਲਾਂ ਇੱਕ ਰੇਲਵੇ ਸਟੇਸ਼ਨ ਤੋਂ ਬੱਚਾ ਜਿਹੜਾ ਚੋਰੀ ਕਰ ਲਿਆ ਗਿਆ ਸੀਗਾ।
ਜਿਹੜੀ ਲਾਲਤੀ ਦੇਵੀ ਹੈ, ਜਿਹੜੀ ਦੋਸ਼ਣ ਹੈ ਅਨੀਤਾ, ਜਿਹਨੇ ਬੱਚਾ ਕਿਡਨੈਪ ਕੀਤਾ ਸੀ, ਉਹ ਉਹਦੇ ਕੋਲ ਹੀ ਬੈਠੀ ਸੀ। ਉਹਨੇ ਦੇਖਿਆ ਕਿ ਵੀ ਲਾਲਤੀ ਦੇਵੀ ਉਹਦੇ ਕੋਲ ਬੱਚਾ ਪਹਿਲਾਂ ਵੀ ਤਿੰਨ ਚਾਰ ਵਾਰੀ ਲਾਪਰਵਾਹੀ ਨਾਲ ਬੱਚਾ ਉਹਦੇ ਕੋਲ ਛੱਡ ਕੇ ਗਈ ਹੈ।
ਇਹਦੇ ਸੁੱਤੀ ਪਈ ਦੇ ਨਾਲੋਂ ਚੱਕ ਕੇ ਲੈ ਗਏ।
ਸਾਡੀ ਜੀਆਰਪੀ ਦੇ ਜਿਹੜੇ ਨਾਈਟ ਸ਼ਿਫਟ ਸੀ, ਸੁਰਿੰਦਰ ਤੇ ਗੁਰਜੀਤ, ਉਹ ਦੋਨੋਂ ਲੇਡੀ ਨੂੰ ਅਵੇਅਰ ਵੀ ਕਰਕੇ ਗਏ ਹੈ। ਇਹ ਲੇਡੀ ਨੂੰ ਕਹਿ ਕੇ ਗਏ ਆ ਕਿ ਵੀ ਤੇਰੇ ਕੋਲ ਛੋਟੇ ਛੋਟੇ ਬੱਚੇ ਐ, ਇਹਨਾਂ ਦਾ ਖਿਆਲ ਰੱਖੀ, ਤੂੰ ਸੋਈ ਨਾ।
जी, अब मुझे बहुत अच्छा लग रहा है कि मेरा बच्चा मेरे पास हो गया है और मेरी बहुत मदद की साहब लोग, मैं उनके लिए धन्यवाद बोलती हूँ।
ਹੁਣ ਤੋਂ ਸੱਠ ਘੰਟੇ ਪਹਿਲਾਂ ਰੇਲਵੇ ਸਟੇਸ਼ਨ ਤੋਂ ਇੱਕ ਬੱਚਾ ਚੋਰੀ ਹੋਇਆ ਸੀਗਾ, ਜਿਹੜਾ ਪੁਲਿਸ ਨੇ ਅੱਜ ਸਵੇਰੇ ਰਿਕਵਰ ਕਰ ਲਿਆ। ਅਸੀਂ ਗੱਲ ਕਰਦੇ ਹਾਂ, ਇਹਨਾਂ ਦਾ ਬੱਚਾ ਚੋਰੀ ਹੋਇਆ ਸੀਗਾ, ਇਹਨਾਂ ਦੇ ਨਾਲ। कैसे आपको महसूस हो रहा है? अच्छा लग रहा है?
जी, अब मुझे बहुत अच्छा लग रहा है कि मेरा बच्चा मेरे पास हो गया है और मेरी बहुत मदद की साहब लोग, मैं उनके लिए धन्यवाद बोलती हूँ जो मेरे गोद में मेरे बच्चा मिल गया।
मिल गया है?
जी।
आप पुलिस को क्या कहना चाहेंगे?
पुलिस ने बहुत अच्छा काम किया, मैं मेरी मदद सुनी और मेरा बच्चा वापस किया। मैं उनके लिए बहुत शुक्रगुजार हूँ कि अब ऐसी गलती नहीं करूँगी कि मैं किसी को दूंगी नहीं अपना बच्चा।
ਠੀਕ। ਹੁਣ ਤੋਂ ਸੱਠ ਘੰਟੇ ਪਹਿਲਾਂ ਇੱਕ ਰੇਲਵੇ ਸਟੇਸ਼ਨ ਤੋਂ ਬੱਚਾ ਜਿਹੜਾ ਚੋਰੀ ਕਰ ਲਿਆ ਗਿਆ ਸੀਗਾ। ਉਹ ਮਾਂ ਦੇ ਨਾਲ ਸੁੱਤੇ ਪਏ ਨੂੰ ਕੋਈ ਚੋਰੀ ਕਰਕੇ ਲੈ ਗਿਆ ਸੀ। ਪੁਲਿਸ ਦੀ ਮਿਹਨਤ ਰੰਗ ਲਿਆਈ, ਅੱਜ ਸਵੇਰੇ ਬੱਚਾ ਜਿਹੜਾ ਉਹ ਬਰਾਮਦ ਕਰ ਲਿਆ। ਸਾਡੇ ਨਾਲ ਅ, ਰੇਲਵੇ ਦੇ ਐਸਪੀ ਬਲਰਾਮ ਰਾਣਾ ਜੀ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰ, ਕਿੱਦੋਂ ਕਿੱਥੋਂ ਬੱਚਾ ਬਰਾਮਦ ਹੋਇਆ?
ਸਰ, ਜਿਹੜਾ ਬੱਚਾ ਹੈ ਉਹ ਬਰਾਮਦ ਹੋਇਆ ਆ। ਲੇਡੀ ਜਿਹੜੀ ਹੈ ਉਹ ਕਿਰਾਏ ਤੇ ਰਹਿੰਦੀ ਹੈ ਵੈਸੇ ਤਾਂ, ਅਨੀਤਾ, ਇੱਥੇ ਗਿਆਸਪੁਰੇ ਦੇ ਨੇੜੇ ਗਗਨ ਉਹਦੇ ਵਿੱਚ।
ਤੇ ਕਿੱਥੋਂ ਕਲੂ ਮਿਲਿਆ ਤੁਹਾਨੂੰ ਇਹ ਸਾਰਾ?
ਜਦੋਂ ਸੋਲਾਂ ਤੇ ਸਤਾਰਾਂ ਦੀ ਰਾਤ ਨੂੰ ਕਰੀਬ ਇੱਕ ਲੇਡੀ ਹੈ ਜਿਹੜੀ ਲਾਲਤੀ ਦੇਵੀ ਹੈ, ਉਹ ਯੂਪੀ ਤੋਂ ਲੁਧਿਆਣੇ ਆਂਦੀ ਹੈ ਤੇ ਰਾਤ ਰਾਤ ਜ਼ਿਆਦਾ ਹੋਣ ਕਰਕੇ ਉਹਨੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਕਿ ਮੈਂ ਲੁਧਿਆਣੇ ਸਟੇਸ਼ਨ ਤੇ ਆ ਗਈ ਹਾਂ ਤੇ ਮੈਨੂੰ ਆ ਕੇ ਲੈ ਜਾਓ। ਤੇ ਜਦੋਂ ਉਹਦੇ ਘਰ ਵਾਲੇ ਨੇ ਅੱਗਿਓਂ ਜਵਾਬ ਦਿੱਤਾ ਕਿ ਮੈਂ ਤਾਂ ਨਾਈਟ ਸ਼ਿਫਟ ਚੜ੍ਹ ਗਿਆ, ਉਹ ਇੱਥੇ ਹੋਜਰੀ ਦੀ ਕਿਸੇ ਫੈਕਟਰੀ 'ਚ ਕੰਮ ਕਰਦਾ ਹੈ, ਤੇ ਹੁਣ ਮੈਂ ਸਵੇਰੇ ਹੀ ਆ ਪਾਊਂਗਾ, ਤੂੰ ਕਿਵੇਂ ਵੀ ਆਪਣੀ ਰਾਤ ਗੁਜ਼ਾਰ ਲੈ ਤੇ ਬੱਚਿਆਂ ਦਾ ਖਿਆਲ ਰੱਖੀ।
ਠੀਕ ਹੈ। ਤੇ ਇਹਦੇ ਸੁੱਤੀ ਪਈ ਦੇ ਨਾਲੋਂ ਚੱਕ ਕੇ ਲੈ ਗਏ?
ਨਹੀਂ ਜੀ ਨਹੀਂ, ਸੁੱਤੀ ਤੁਸੀਂ ਐਦਾਂ ਨਹੀਂ ਕਹਿ ਸਕਦੇ ਸੁੱਤੀ ਪਈ ਦੇ ਕੋਲੋਂ। ਜਿਹੜੀ ਲਾਲਤੀ ਦੇਵੀ ਹੈ, ਜਿਹੜੀ ਦੋਸ਼ਣ ਹੈ ਅਨੀਤਾ, ਜਿਹਨੇ ਬੱਚਾ ਕਿਡਨੈਪ ਕੀਤਾ ਸੀ, ਉਹ ਉਹਦੇ ਕੋਲ ਹੀ ਬੈਠੀ ਸੀ। ਉਹਨੇ ਦੇਖਿਆ ਕਿ ਵੀ ਲਾਲਤੀ ਦੇਵੀ ਉਹਦੇ ਕੋਲ ਬੱਚਾ ਪਹਿਲਾਂ ਵੀ ਤਿੰਨ ਚਾਰ ਵਾਰੀ ਲਾਪਰਵਾਹੀ ਨਾਲ ਬੱਚਾ ਉਹਦੇ ਕੋਲ ਛੱਡ ਕੇ ਗਈ ਹੈ।
ਹੂੰ
ਬੱਚਾ ਉਹਦੇ ਕੋਲ ਇੱਕ ਵਾਰੀ ਉਹ ਛੱਡ ਕੇ ਵਾਸ਼ਰੂਮ ਵੀ ਗਈ ਹੈ, ਇੱਕ ਵਾਰੀ ਬੱਚਾ ਛੱਡ ਕੇ ਉਹ ਫੋਨ ਤੇ ਇੱਧਰ ਉੱਧਰ ਵੀ ਟਹਿਲਦੀ ਰਹੀ।
ਹੂੰ ਹੂੰ
ਫਿਰ ਉਹਨੇ ਦੇਖਿਆ ਕਿ ਵੀ ਇਹਨੂੰ ਬੱਚੇ ਦੀ ਕੋਈ ਪਰਵਾਹ ਨਹੀਂ ਹੈ, ਇਹਦਾ ਬੱਚਾ ਕਿਡਨੈਪ ਕਰਨਾ ਬਹੁਤ ਸੌਖਾ ਹੈ।
ਹੂੰ
ਤੇ ਪਰ ਜਦੋਂ ਉਹ ਲੇਡੀ ਉਹਨੂੰ ਛੋਟੇ ਬੱਚੇ ਨੂੰ ਅਨੀਤਾ ਕੋਲ ਫੜਾ ਕੇ, ਦੋਸ਼ਣ ਕੋਲ ਫੜਾ ਕੇ ਗਈ ਹੈ, ਤਾਂ ਉਹਨੇ ਦੇਖਿਆ ਕਿ ਵੀ ਜੇ ਮੈਂ ਹੁਣ ਇਹਨੂੰ ਲੈ ਕੇ ਕਿਤੇ ਨਿਕਲੀ ਤਾਂ ਲੇਡੀ ਵੀ ਜਾਗਦੀ ਹੈ, ਬੱਚਾ ਵੀ ਜਾਗਦਾ, ਬੱਚਾ ਰੋਣ ਨਾ ਲੱਗ ਪਵੇ ਤੇ ਜਨਾਨੀ ਰੌਲਾ ਪਾ ਦੂਗੀ। ਤੇ ਇਹਦੇ ਵਿੱਚ ਦੱਸਣ ਵਾਲੀ ਇੱਕ ਗੱਲ ਹੋਰ ਹੈ, ਸਾਡੀ ਜੀਆਰਪੀ ਦੇ ਜਿਹੜੇ ਨਾਈਟ ਸ਼ਿਫਟ ਸੀ, ਸੁਰਿੰਦਰ ਤੇ ਗੁਰਜੀਤ, ਉਹ ਦੋਨੋਂ ਲੇਡੀ ਨੂੰ ਅਵੇਅਰ ਵੀ ਕਰਕੇ ਗਏ ਹੈ।
ਹੂੰ ਹੂੰ ਹੂੰ
ਇਹ ਲੇਡੀ ਨੂੰ ਕਹਿ ਕੇ ਗਏ ਆ ਕਿ ਵੀ ਤੇਰੇ ਕੋਲ ਛੋਟੇ ਛੋਟੇ ਬੱਚੇ ਐ, ਇਹਨਾਂ ਦਾ ਖਿਆਲ ਰੱਖੀ, ਤੂੰ ਸੋਈ ਨਾ। ਨਾਈਟ ਸ਼ਿਫਟ ਜਿਹੜੇ ਮ- ਮੁਲਾਜ਼ਮ ਸੀ, ਉਹ ਇਹਨਾਂ ਨੂੰ ਕਹਿ ਕੇ ਗਏ ਆ ਕਿ ਵੀ ਤੂੰ ਸੋਣਾ ਨਹੀਂ ਹੈ, ਤੇਰੇ ਕੋਲ ਛੋਟੇ ਛੋਟੇ ਬੱਚੇ ਐ ਤੇ ਇਹਦਾ ਖਿਆਲ ਰੱਖਣਾ ਹੈ। ਇਹ ਲੇਡੀ ਨੇ ਕਿਹਾ ਕਿ ਨਹੀਂ, ਮੈਂ ਜਾਗਦੀ ਹਾਂ।
ਤੇ ਹੁਣ ਤੁਸੀਂ ਬੱਚਾ ਬਰਾਮਦ ਹੋ ਗਿਆ, ਸਭ ਕੁਝ ਹੋ ਗਿਆ, ਹੁਣ ਤੁਸੀਂ ਕੀ ਪਬਲਿਕ ਨੂੰ ਆਮ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਆਮ ਪਬਲਿਕ ਨੂੰ ਸਾਡੀ ਅਸੀਂ ਟਾਈਮ ਟੂ ਟਾਈਮ ਸਰਕਾਰਾਂ ਵੀ ਅਵੇਅਰ ਕਰਦੀਆਂ ਹੈ, time to time department police we aware ਕਰਦੀ ਹੈ ਕਿ ਆਪਣੇ ਲਵਾਰਿਸ ਬੱਚਿਆਂ ਆਪਣੇ ਬੱਚਿਆਂ ਨੂੰ ਲਵਾਰਿਸ ਨਾ ਛੱਡੋ, ਇਹਨਾਂ ਦਾ ਖਿਆਲ ਰੱਖੋ, ਕਿਸੇ ਅਨਨੋਨ ਬੰਦੇ ਤੋਂ ਕੁਝ ਲੈ ਕੇ ਨਹੀਂ ਖਾਣਾ, ਕੋਈ ਲਵਾਰਿਸ ਵਸਤੂ ਹੈ ਉਹਦੀ ਮਿੰਟੋ ਮਿੰਟ ਹੀ ਇਤਲਾਹ ਕਰਨੀ ਹੈ ਪੁਲਿਸ ਨੂੰ, ਜਾਂ ਆਪਣੇ ਕੰਟਰੋਲ ਰੂਮ ਵੀ ਬਣਾਏ ਹੋਏ ਹੈ, ਹੈਲਪਲਾਈਨ ਡੈਸਕ ਬਣਾਏ ਹੋਏ ਹੈ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਛੋਟੇ ਬੱਚਿਆਂ ਦਾ ਖਿਆਲ ਰੱਖੋ, ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਆਪਣੇ ਮਾਪੇ ਬਾਰੇ ਨਹੀਂ ਦੱਸ ਸਕਦੇ, ਜਿਹੜੇ ਆਪਣੇ ਘਰ ਦਾ ਪਤਾ ਨਹੀਂ ਦੱਸ ਸਕਦੇ। ਇਸ ਕਰਕੇ ਇਹੀ ਬੇਨਤੀ ਹੈ ਕਿ ਬੱਚਿਆਂ ਦਾ ਖਿਆਲ ਰੱਖੋ।
ਇਹ ਸੀਗੇ ਸਾਡੇ ਨਾਲ ਐਸਪੀ ਬਲਰਾਮ ਰਾਣਾ ਜੀ, ਜਿਨ੍ਹਾਂ ਨੇ ਸਾਰਾ ਕੁਝ ਦੱਸਿਆ ਵਾ।
ਇਹਦੀ ਥੋੜੀ ਹੋਣੀ ਹੈ, ਉਹ ਤਾਂ ਦੋਸ਼ੀਆਂ ਦੀ ਹੋਣੀ।
ਮੈਂ ਅਰੁਣ ਸਰੀਨ, ਕੈਮਰਾਮੈਨ ਸੇਵਾ ਸਿੰਘ ਦੇ ਨਾਲ ਸਿਟੀ ਹੈਡਲਾਈਨ ਤੋਂ।